ਜੋ ਉੱਠਾ ਦੇ ਦਾਂਗੇ ਜੀ ਤੇ ਮੇਰਾ ਸਾਡ ਜੁਰਾ ਜੀ ਬਹੁਤ ਬਹੁਤ ਵਧੀਆ ਬਹੁਤ ਖੁਸ਼ੀ ਆ ਮੈਂ ਆਪਣੀ ਰਾਤ ਉੱਠਾ ਦੇ ਲੈ ਗਿਆ ਪਹਿਲਾਂ ਗੱਡੀਆਂ ਚੱਲਦੀਆਂ ਆ ਪਹਿਲਾਂ ਰਿਵਾਜ ਹੀ ਪਹਿਲਾਂ ਚੱਲ ਰਿਹਾ ਜੀ ਮਹਾਰਾਜ ਮਹਾਰਾਜ ਜੀ ਹਾਂ ਠੀਕ ਆ ਜੀ ਉਹ ਜਿਹੜੇ ਆ ਜੀ ਪਹਿਲਾਂ ਗੱਡੀਆਂ ਚੱਲਦੀ ਹੋਣ ਜੀ ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਉੱਠਾ ਦੇਖਾ ਸੀ ਆ ਜਿਹੜੀਆਂ ਨਿਸ਼ਾਨੀਆਂ ਜਿਵੇਂ ਦਾ ਮਹਿਸੂਸ ਹੋ ਰਿਹਾ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਰਾਜੇ ਰਾਜੇ ਮਹਾਰਾਜੇ ਨਹੀਂ ਸੀਗੀ ਬੜੀ ਪੁਰਾਣੀ ਸੀ ਇਹ ਰਾਜੇ ਮਹਾਰਾਜ ਚੱਲਦੀ ਆ ਰਹੀ ਆ ਇਹ ਹੁਣ ਤੱਕ ਉਹੀ ਚੱਲਦਾ ਹੁਣ ਹੀ ਦੁਬਾਰਾ ਫੇਰ ਇਹ ਹੀ ਸ਼ੁਰੂ ਹੋਈ ਹੈ ਜੀ ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਪਰ ਅੱਜ ਫੇਰ ਲੇਕਿਨ ਲੇਕਿਨ ਇਹ ਆਡੀ ਆਪਣੀ ਰੀ ਸੀ ਇਹ ਬਿਲਕੁਲ ਜੀ ਰੀ ਸੀ ਇਸ ਚੀਜ਼ ਦੀ ਤੇ ਇਹ ਰੀ ਪੂਰੀ ਕੀਤੀ ਹੈ ਜੀ ਤਾਂ ਲੱਗਦਾ ਕੀ ਲੱਗਦਾ ਸੁਖਨਾਮ ਹਾਂਜੀ ਮੇਰਾ ਇਹ ਆਪਣੇ ਨਹੀਂ ਨਹੀਂ ਮੇਰਾ ਸਾਡੇ ਦਾ ਬੇਟਾ ਹੈ ਮੇਰਾ ਨਾਮ ਹੈਪੀ ਪੱਤੂ ਹੈ ਜੀ ਹਾਂਜੀ ਇਹ ਮੇਰੇ ਚਾਚੇ ਦਾ ਬੇਟਾ ਹੈ ਜੀ ਹਾਂਜੀ ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ ਮਤ ਸਾਡਾ ਸਭਿਆਚਾਰ ਕੀ ਇਦਾਂ ਹੀ ਆਉਣਾ ਹੀ ਆਉਣਾ ਜੀ ਤੇ ਬੜੀ ਖੁਸ਼ੀ ਹੋਈ ਆ ਜੀ ਜੇ ਆਪਣਾ ਅਸੀਂ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ ਇਹ ਸਾਡਾ ਮਹਾਰਾਜਾਂ ਤੁਸਾਂ ਦੀ ਜੀ ਨਹੀਂ ਨਹੀਂ ਰਾਜੇ ਮਹਾਰਾਜ ਕਿ ਕੀ ਨਾਮ ਨਾਲ ਕੀ ਕਹਿਣਾ ਜਾਊਗਾ ਘਟ ਹਾਂਜੀ ਹਾਂਜੀ ਮੇਰੇ ਤੇ ਵਿਆਹ ਹੀ ਤੇ ਮੈਂ ਪਹਿਲੀ ਵਾਰੀ ਮੈਂ ਆਪੇ ਤੇ ਮੈਂ ਚਾਹੋਗਾ ਚਾਹੋਗਾ ਪੂਰਾ ਵਿਆਹ ਜਦੋਂ ਸਾਡੇ ਪਰਾਪਤ ਬੇਟੇ ਦਾ ਕੀ ਨਾਮ ਆ ਹਾਂਜੀ ਬੇਟੇ ਦਾ ਕੀ ਨਾਮ ਆ ਮੇਰੇ ਬੇਟੇ ਦਾ ਨਾਮ ਪਵੇਗਾ ਹਾਂਜੀ ਹਾਂਜੀ